ਜੇ ਸਰਕਾਰ ਸਾਡੇ ਨਾਲ ਡਰਾਮਾ ਕਰ ਰਹੀ ਹੈ ਨਾ, ਤਾਂ ਸਰਕਾਰ ਨੂੰ ਵੀ ਪਤਾ ਲੱਗ ਜਾਣਾ ਚਾਹੀਦਾ ਵਾ ਕਿ ਇਹਨਾਂ ਨੇ ਪੰਗਾ ਲਿਆ ਕਿਹਦੇ ਨਾਲ ਆ। ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੇਰਾ ਭਰਾ, ਅੱਜ ਤੁਹਾਨੂੰ ਪਤਾ ਲਿਸਬਨ ਪ੍ਰੋਟੈਸਟ ਹੋਇਆ, ਲਿਸਬਨ ਐਸਆਈਐਸ ਕਰਕੇ ਆਪਾਂ ਪ੍ਰੋਟੈਸਟ ਕੀਤਾ ਮੁੰਡਿਆਂ ਨੇ। ਦਸ ਹਜ਼ਾਰ ਦਾ ਇਕੱਠ ਹੋਇਆ, ਦਸ ਹਜ਼ਾਰ ਮੁੰਡੇ ਵੀਰ ਆਪਣੇ ਆਏ ਆ। ਬੜਾ ਬੜਾ ਵਧੀਆ ਲੱਗਿਆ। ਹੁਣ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨਾ ਮੇਰਾ ਭਰਾ, ਸਾਰੇ ਰਲ ਕੇ ਇੱਥੇ ਆਪਾਂ ਪ੍ਰੋਟੈਸਟ ਤੇ ਜਿਹੜੇ ਭਰਾਵਾਂ ਦੇ ਐਸਆਈਐਸ ਦਾ ਮੁੱਦਾ ਬਣਿਆ, ਕਾਰਡ ਨਹੀਂ ਆਉਂਦਾ, ਉਹਨਾਂ ਦੇ ਨਾਲ ਖੜੀਏ। ਕੁਲਵਿੰਦਰ ਸਿੰਘ ਫਰਾਂਸ ਭਾਜੀ ਨੇ ਸਾਨੂੰ ਬੜੀ ਸਪੋਰਟ ਕੀਤੀ, ਬੜਾ ਉਹਨਾਂ ਨੇ ਸਾਨੂੰ ਹੁੰਗਾਰਾ ਦਿੱਤਾ ਵੀ ਜਾਓ ਤੇ ਇਹਨਾਂ ਮੁੰਡਿਆਂ ਦੇ ਨਾਲ ਜਾ ਕੇ ਖੜੋ ਜਿਨ੍ਹਾਂ ਨਾਲ ਧੱਕਾ ਹੋ ਰਿਹਾ। ਅੱਜ ਬਹੁਤ ਵੱਡੇ ਪੱਧਰ ਤੇ ਇਕੱਠ ਹੋਇਆ। ਅਮਰੀਕ ਸਿੰਘ ਸਪੇਨ ਤੋਂ ਸਪੈਸ਼ਲ ਆਏ ਇੱਥੇ। ਮੇਰਾ ਭਰਾ, ਜੇ ਹਜੇ ਵੀ ਨਾ ਜਾਗੇ ਬਹੁਤ ਔਖਾ ਹੋ ਜਾਣਾ। ਹੁਣ ਆਪਾਂ ਲੜਾਈ ਸ਼ੁਰੂ ਕਰਤੀ ਆ ਤੇ ਇਹਨੂੰ ਜਿੱਤ ਕੇ ਹੀ ਖਤਮ ਕਰਨਾ।
Nosotros vinimos a buscar la mejor vida, avanzar. Nosotros tenemos derecho. Cuando vinimos de nuestra tierra buscar la vida mejor, cuando vinimos de nuestra vida a buscar la vida mejor, y vinimos aquí, ¿para qué? Para avanzar, tanto crecimiento de esta tierra y tanto crecimiento de nuestras familias. ¿Sabe? Es muy importante, es muy importante. Hoy día olvidan, pero hace tres, cuatro años lo dieron número de seguro social. Le, le dieron
ਫੜ ਲੈ ਨਿੰਜੇ ਬੈਨਰ ਫੜ ਲੈ।
Há quanto, há quanto tempo é que está em Portugal?
Seis anos.
E qual é a sua situação neste momento?
Nesse momento, não estava aqui, eh, estava muito amigo, estava aqui a fazer trabalho três ou quatro anos. Uh, faz trabalho de também agricultura, trabalho de campo. Mas agora quando
ਦੋ ਸਾਰੇ ਇੱਕ ਤਰ੍ਹਾਂ ਸਾਇਲੈਂਟ ਹੋ ਜਾਓ, ਸਾਇਲੈਂਟ ਹੋ ਜਾਓ ਸਾਰੇ। Todo el mundo va a escuchar lo que voy a decir. Mira, aquí hemos venido, momento, momento, momento. Hemos venido a hablar de inmigración. No somos criminales. Hace tres, cuatro años cuando dieron número de seguro social y fuimos cotizando, fuimos cotizando y pagando todo y ahora dicen que somos criminales. Cuando hemos cotizado, hemos pagado nuestro seguro social y nuestro, nuestros hermanos, todos quieren ir, volver su casa a ver familias. ¿Sabe por qué? Porque después de cuatro años ha muerto padres, hermanos, a familia, ha ocurrido miles de cosas. ਅਗਲੀ ਵਾਰੀ ਜੇ ਲੋੜ ਪਈ ਤਾਂ ਅਗਲੀ ਵਾਰੀ ਵੱਡਾ ਇਦੋਂ ਵੀ ਤਿੰਨ ਗੁਣਾ ਜ਼ਿਆਦਾ ਇਕੱਠ ਕਰਾਂਗੇ।
ਠੀਕ ਆ, ਪਰ ਇੱਕ ਗੱਲ ਆ, ਮੇਰੇ ਭਰਾ ਇੱਥੇ ਵੀ ਨਾ ਖੜੇ ਆ, ਤੁਸੀਂ ਸਾਰੇ ਬਹੁਤ ਚਿੰਤਤ ਹੋ। ਸੋ ਸਾਰੇ ਚਿੰਤਤ ਹੋ ਤੁਸੀਂ ਸਾਰੇ ਪੇਪਰਾਂ ਨੂੰ ਲੈ ਕੇ।
ਪੰਜਾਬੀਆਂ ਨੇ ਅੱਜ ਪੁਰਤਗਾਲ ਦੇ ਵਿੱਚ ਆਪਣੀ ਹੋਂਦ ਨੂੰ ਜਿਉਂਦਾ ਰੱਖਣ ਦਾ ਅੱਜ ਸਬੂਤ ਦਿੱਤਾ, ਜਿੱਥੇ ਕਿ ਅੱਜ ਦਸ ਹਜ਼ਾਰ ਦੇ ਕਰੀਬ ਪੰਜਾਬੀਆਂ ਨੇ ਇਕੱਠ ਕੀਤਾ ਔਰ ਵੱਖ-ਵੱਖ ਦੇਸ਼ਾਂ ਤੋਂ ਲੋਕਾਂ ਨੇ ਉੱਥੇ ਪਹੁੰਚ ਕੇ ਕਿ ਜੋ ਐਸ ਆਈ ਐਸ ਦਾ ਮੁੱਦਾ ਪੁਰਤਗਾਲ ਦੀ ਪਾਰਲੀਮੈਂਟ ਦੇ ਸਾਹਮਣੇ ਰੋਸ ਮੁਜ਼ਾਹਰਾ ਕੀਤਾ ਬੜੇ ਸ਼ਾਂਤਮਈ ਤਰੀਕੇ ਨਾਲ। ਔਰ ਮੈਂ ਮਾਣ ਮਹਿਸੂਸ ਕਰਦਾ ਸਰਦਾਰ ਅਮਰੀਕ ਸਿੰਘ, ਮੇਰਾ ਵੀਰ ਨਿੰਜਾ ਹੁੰਦਲ ਤੇ ਹੋਰ ਮੇਰੇ ਵੀਰ ਬਹੁਤ ਜਿਹੜੇ ਵੱਖ-ਵੱਖ ਦੇਸ਼ਾਂ ਤੋਂ, ਵੱਖ-ਵੱਖ ਕੰਟਰੀਆਂ ਦੇ ਵਿੱਚੋਂ ਆ ਕੇ ਉਸ ਦੇਸ਼ ਦੇ ਵਿੱਚ ਉਸ ਸਰਕਾਰ ਦੇ, ਪੁਰਤਗਾਲ ਦੀ ਸਰਕਾਰ ਦੇ ਖਿਲਾਫ ਅੱਜ ਡਟੇ ਔਰ ਵੱਖ-ਵੱਖ ਲੈਂਗੁਏਜ 'ਚ, ਵੱਖ-ਵੱਖ ਆਪਣੇ ਦੇਸ਼ਾਂ ਦੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਕਿ ਸਾਡੇ ਪੰਜਾਬੀਆਂ ਨੇ ਤੁਹਾਡੇ ਦੇਸ਼ ਦੇ ਵਿੱਚ ਬਹੁਤ ਟੈਕਸ ਦਿੱਤੇ ਆ, ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਕੱਢ ਸਕਦੇ। ਇਸ ਟਾਈਮ ਇੱਕ ਲਹਿਰ ਉੱਠੀ ਆ ਦੋਸਤੋ, ਜੋ ਕਿ ਪੂਰੀ ਦੁਨੀਆ ਦੇ ਵਿੱਚ ਸੰਘਰਸ਼ ਚੱਲ ਰਿਹਾ, ਜਿੱਦਾਂ ਯੂਕੇ ਦੇ ਵਿੱਚ ਸੰਘਰਸ਼ ਚੱਲ ਰਿਹਾ, ਨੇਪਾਲ ਦੇ ਵਿੱਚ ਸੰਘਰਸ਼ ਚੱਲ ਰਿਹਾ, ਫਰਾਂਸ ਦੇ ਵਿੱਚ ਸੰਘਰਸ਼ ਚੱਲ ਰਿਹਾ, ਸਾਰੀ ਦੁਨੀਆ ਦੇ ਵਿੱਚ ਲੋਕ ਜਾਗ ਚੁੱਕੇ ਆ। ਸੋ ਪੁਰਤਗਾਲ ਨੇ ਬਹੁਤ ਜ਼ਿਆਦਾ ਲੋਕਾਂ ਕੋਲ ਟੈਕਸ ਲਿਆ। ਸੋ ਆਪਣੀਆਂ ਜਿਹੜੀਆਂ ਉਹਨਾਂ ਨੇ ਸ਼ਰਤਾਂ ਰੱਖੀਆਂ ਸੀ, ਉਹਨਾਂ ਸ਼ਰਤਾਂ ਦੇ ਉੱਤੇ ਉਹ ਕਾਇਮ ਨਹੀਂ ਰਹੇ, ਜਿਹਦੇ ਕਰਕੇ ਅੱਜ ਬਹੁਤ ਵੱਡਾ ਇਕੱਠ ਕੀਤਾ। ਪੰਜਾਬੀਓ, ਤੁਸੀਂ ਅੱਜ ਸਬੂਤ ਦੇ ਦਿੱਤਾ ਕਿ ਤੁਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹੋ, ਤੁਸੀਂ ਸ਼ਹੀਦ ਊਧਮ ਸਿੰਘ ਦੇ ਵਾਰਸ ਹੋ। ਮੈਂ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਵੀਰਾਂ ਦਾ ਜਿਹੜੇ ਆ ਜਿਨ੍ਹਾਂ ਨੇ ਅੱਜ ਪਹੁੰਚ ਕੇ ਬਹੁਤ ਵੱਡਾ ਇਕੱਠ ਕੀਤਾ। ਮੈਂ ਵਧਾਈ ਦਿੰਦਾ ਉਹਨਾਂ ਨੂੰ ਕਿ ਕਦੀ ਵੀ ਕੌਮ ਤੇ ਭੀੜ ਪੈਂਦੀ ਹੈ, ਸਾਰੇ ਜਾਣੇ ਇਕੱਠੇ ਹੋ ਕੇ ਗਿਲੇ ਸ਼ਿਕਵੇ ਭੁੱਲ ਕੇ ਅੱਗੇ ਆ ਕੇ ਕਾਰਜ ਕਰਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।